Let's make some noise.
Jan Hetaishi, TRP नहीं, भरोसा आपका।
ਸੋ ਅਸੀਂ ਪਹੁੰਚੇ ਹਾਂ ਜੀ ਅੱਜ, ਅਸੀਂ ਚਾਰ ਸ਼ਹਿਰਾਂ ਦੇ ਵਿੱਚ ਟ੍ਰੇਲਰ ਦਾ ਪ੍ਰੀਮੀਅਰ ਕਰ ਰਹੇ ਹਾਂ। ਇਹ ਪਹਿਲੀ ਵਾਰੀ ਹੋ ਰਿਹਾ ਪੰਜਾਬੀ ਫਿਲਮ ਇੰਡਸਟਰੀ 'ਚ। ਤੇ ਅੱਜ ਅਸੀਂ ਪਹੁੰਚ ਇਹ ਵਾਲਾ ਸੈਸ਼ਨ ਆਪਾਂ ਲੁਧਿਆਣਾ ਕਰ ਰਹੇ ਹਾਂ। ਇਹ ROSE ROSY ਤੇ GULAB film ਦਾ ਟਾਈਟਲ ਹੈ। ਤੁਸੀਂ ਸਾਰਿਆਂ ਨੇ ਟ੍ਰੇਲਰ ਦੇਖ ਲਿਆ, ਕੱਲ ਨੂੰ ਸਵੇਰੇ ਟ੍ਰੇਲਰ ਰਿਲੀਜ਼ ਹੋ ਜਾਣਾ। ਇਹ ਫਿਲਮ ਨੂੰ ਲਿਖਿਆ ਪ੍ਰੀਤ ਸੰਘਰੇੜੀ ਨੇ, ਡਾਇਰੈਕਟ ਕੀਤਾ ਮਨਵੀਰ ਬਰਾੜ ਤੇ ਪ੍ਰੋਡਿਊਸ ਕੀਤਾ ਮਨੀਸ਼ ਓਮ ਜੀ ਐਂਡ ਡਾਇਮੰਡ ਸਟਾਰ ਵਰਲਡਵਾਈਡ। ਮੇਰੇ ਨਾਲ ਸਾਡੀਆਂ ਹੀਰੋਇਨਸ ਵੀ ਨੇ। ਸੋ ਇੱਕ ਕਾਮੇਡੀ ਐਂਟਰਟੇਨਮੈਂਟ ਫਿਲਮ ਹੈ, ਲਵ, ਰੋਮਾਂਸ, ਸਾਰੀਆਂ ਚੀਜ਼ਾਂ ਅਸੀਂ ਇਸ ਫਿਲਮ 'ਚ ਕੀਤੀ ਹੈ ਟਰਾਈ।
ਜੀ, ਕੀ ਕਹਿਣਾ ਚਾਹੁੰਦੇ ਹੋ?
ਕਿ ਯਾਰ ਆਪਾਂ ਨੂੰ ਇਹ ਸਾਡੇ ਬਹੁਤ ਖਾਸ ਸਰੋਤੇ ਨੇ ਜਿਹੜੇ ਹਰ ਪੋਸਟ ਤੇ ਕਮੈਂਟ ਕਰਦੇ ਨੇ, ਬਹੁਤ ਫੋਲੋ ਕਰਦੇ ਨੇ। ਸਾਨੂੰ ਸੀਗਾ ਕਿ ਅਸੀਂ ਟ੍ਰੇਲਰ ਇਹਨਾਂ ਦੇ ਵਿੱਚ ਰਿਲੀਜ਼ ਕਰੀਏ ਕਿਉਂਕਿ ਫਿਲਮ ਇਹਨਾਂ ਦੀ ਹੈ ਔਰ ਇਹਨਾਂ ਨੇ ਡਿਸਾਈਡ ਕਰਨਾ। ਔਰ ਅਕਸਰ ਆਪਾਂ ਗਾਣਿਆਂ ਤੋਂ, ਟ੍ਰੇਲਰ ਤੋਂ ਹੀ ਡਿਸਾਈਡ ਕਰਦੇ ਹਾਂ ਕਿ ਅਸੀਂ ਫਿਲਮ ਦੇਖਣੀ ਹੈ ਜਾਂ ਜੋ ਵੀ ਹੈ, ਹਨਾ। ਤੇ ਮੈਂ ਲੁਧਿਆਣਾ ਨੂੰ ਖਾਸ ਅਪੀਲ ਕਰਦਾ ਕਿਉਂਕਿ ਲੁਧਿਆਣਾ ਪੰਜਾਬ ਦਾ ਦਿਲ ਮੰਨਿਆ ਜਾਂਦਾ ਹੈ ਔਰ ਲੁਧਿਆਣੇ ਵੱਲੋਂ ਹਮੇਸ਼ਾ ਬਹੁਤ ਪਿਆਰ ਮਿਲਦਾ ਸਾਰੀਆਂ ਫਿਲਮਾਂ ਨੂੰ। ਇੱਥੇ ਫਿਲਮਾਂ ਅਕਸਰ ਸੋਲਡ ਆਊਟ ਜਾਂਦੀਆਂ। ਸੋ ਅਸੀਂ ਚਾਹੁੰਦੇ ਹਾਂ ਕਿ ਲੁਧਿਆਣਾ ਵਾਸੀ ROSE ROSY ਤੇ GULAB ਨੂੰ ਵੀ ਭਰਪੂਰ ਪਿਆਰ ਕਰਨ।
ਕਿਤੇ ਨਾ ਕਿਤੇ ਦੇਖੋ ਲੱਗਦਾ ਤੁਹਾਨੂੰ ਰਾਈਟਰ?
ਨਹੀਂ, ਇਸ ਤਰ੍ਹਾਂ ਦਾ ਨਹੀਂ, ਪਤਾ ਨਹੀਂ ਕਿਉਂ ਲੱਗਦਾ ਇੱਦਾਂ, ਪਰ ਐਵੇਂ ਹੈ ਨਹੀਂ। ਬਹੁਤ ਸਾਰੇ ਨਵੇਂ ਮੁੰਡੇ, ਪ੍ਰੀਤ ਸੰਘਰੇੜੀ ਬਾਈ ਦੀ ਇਹ ਪਹਿਲੀ ਫਿਲਮ ਹੈ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਐਵੇਂ ਅਸੀਂ ਤਾਂ ਮਤਲਬ ਪੁਰਾਣੇ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ, ਨਵੇਂ ਵੀ ਆ ਰਹੇ ਨੇ, ਸਾਰੇ ਕੰਮ ਕਰ ਰਹੇ ਆ। ਇਸ ਤਰ੍ਹਾਂ ਦਾ ਨਹੀਂ ਹੈ ਕਿ ਕਹਾਣੀਆਂ ਨਹੀਂ ਹੈਗੀਆਂ ਜਾਂ ਰਾਈਟਰਸ ਨਹੀਂ ਹੈਗੇ।
ਨਹੀਂ, ਫਿਲਮਾਂ ਦੇ ਵਿੱਚ ਜਿਹੜੀ ਸਟੋਰੀ ਐਂਟ ਨੂੰ ਦੇਖਦੇ ਹੋਏ ਕੰਟੈਂਟ।
ਦੇਖੋ ਜੀ, ਆਫਟਰ ਆਲ ਇਹ ਵੀ ਇੱਕ ਬਿਜ਼ਨਸ ਹੈ। ਸੋ ਜਿਸ ਤਰ੍ਹਾਂ ਦਾ ਸਿਨੇਮਾ ਆਡੀਅੰਸ ਪਸੰਦ ਕਰਦੀ ਹੈ, ਉਸ ਤਰ੍ਹਾਂ ਦਾ ਹੀ ਸਿਨੇਮਾ ਬਣਾਇਆ ਜਾਂਦਾ ਹੈ। ਐਕਸਪੈਰੀਮੈਂਟ ਕਰਨ ਦਾ ਜ਼ਿਆਦਾ ਸਕੋਪ ਹੈ ਨਹੀਂ, ਮਤਲਬ ਇਹ ਸੱਚਾਈ ਹੈ ਪੰਜਾਬ 'ਚ। ਸੋ ਸਾਰਿਆਂ ਦੀ ਉਹੀ ਕੋਸ਼ਿਸ਼ ਹੁੰਦੀ ਹੈ ਕਿ ਯਾਰ ਜਿਸ ਤਰ੍ਹਾਂ ਦਾ ਸਿਨੇਮਾ ਮਾਸ ਆਡੀਅੰਸ ਨੂੰ ਪਸੰਦ ਆਉਂਦਾ, ਉਸ ਤਰ੍ਹਾਂ ਦਾ ਹੀ ਸਿਨੇਮਾ ਬਣਾਇਆ ਜਾਵੇ।
ਸਾਊਥ ਦੀਆਂ ਫਿਲਮਾਂ ਵੀ ਪੰਜਾਬ
ਕਿ ਉਹ ਨਾ ਸਿਰਫ 2 ਜਾਂ 3 ਨੰਬਰਸ ਹੀ ਨੇ। ਆਪਾਂ ਨੂੰ ਐਂ ਲੱਗਦਾ ਹੈ ਕਿ ਮੰਨ ਲਓ ਬਾਹੂਬਲੀ, ਉਹ ਬਾਹੂਬਲੀ ਸਿਰਫ ਪੰਜਾਬ 'ਚ ਨਹੀਂ ਚੱਲੀ, ਪੂਰੇ ਇੰਡੀਆ 'ਚ ਹਰ ਜਗ੍ਹਾ ਤੇ ਚੱਲੀ ਜਾਂ ਵਰਲਡ ਵਾਈਡ ਚੱਲੀ। ਸੋ ਕਿਸੇ ਇੱਕ ਫਿਲਮ ਦਾ ਐਗਜ਼ਾਮਪਲ ਦੇਖ ਕੇ ਆਪਾਂ ਪੂਰੇ ਪੰਜਾਬੀ ਸਿਨੇਮਾ ਨਾਲ ਕੰਪੀਟੀਸ਼ਨ ਨਹੀਂ ਕਰ ਸਕਦੇ। ਸੋ ਪੰਜਾਬੀ ਸਿਨੇਮਾ ਤੁਸੀਂ 90% ਫਿਲਮਾਂ ਕਿਸ ਤਰ੍ਹਾਂ ਦੀਆਂ ਚੱਲੀਆਂ ਔਰ ਕਿਸ ਤਰ੍ਹਾਂ ਦੀਆਂ ਬਣੀਆਂ, ਆਪਾਂ ਉਹਨਾਂ ਦੀ ਗੱਲ ਕਰਦੇ।
ਕਿੰਨਵੀਂ ਫਿਲਮ ਆ ਤੁਹਾਡੀ ਇਹ?
ਮੈਂ ਗਿਣੀਆਂ ਨਹੀਂ ਯਾਰ।
ਕਿੰਨੇ ਸੌਂਗ ਆ ਸਰ ਇਹ 'ਚ?
ਹਾਂਜੀ, ਫਿਲਮ ਦੇ ਵਿੱਚ ਪੰਜ ਗਾਣੇ, ਗਾਣੇ ਵੀ ਨਹੀਂ ਗਿਣੇ ਵੈਸੇ, ਪੰਜ ਨੇ ਸ਼ਾਇਦ।
ਠੀਕ ਹੈ।
ਤੇ ਉਮੀਦ ਕੀ ਕਰਦੇ ਹੋ ਜੀ ਇਸ ਫਿਲਮ ਤੋਂ, ਕੀ ਉਮੀਦ ਹੈਗੀ ਹੈ?
ਅਸੀਂ ਯਾਰ ਬਹੁਤ ਨਾ, ਇਹ ਫਿਲਮ ਤੁਸੀਂ ਦੇਖਿਆ ਹੋਣਾ, ਅਸੀਂ 14 ਫਰਵਰੀ ਨੂੰ ਇਹਦਾ ਟੀਜ਼ਰ ਰਿਲੀਜ਼ ਕੀਤਾ ਸੀ। ਮਤਲਬ 2 ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ ਤੋਂ ਅਸੀਂ ਇਹ ਫਿਲਮ ਦੀ ਪ੍ਰਮੋਸ਼ਨ ਕਰ ਰਹੇ ਹਾਂ। ਉਹ ਪ੍ਰਮੋਸ਼ਨ ਕਰਨ ਦਾ ਕੌਨਫੀਡੈਂਸ ਵੀ ਜ਼ਿਆਦਾ ਹੀ ਆਉਂਦਾ ਜਦ ਤੁਹਾਨੂੰ ਫਿਲਮ ਤੇ ਭਰੋਸਾ ਹੋਵੇ, ਮਾਣ ਹੋਵੇ, ਤੁਹਾਨੂੰ ਲੱਗਦਾ ਕਿ ਯਾਰ ਅਸੀਂ ਠੀਕ ਫਿਲਮ ਬਣਾਈ ਹੈ। ਤੇ ਅਸੀਂ ਇਸੇ ਕਰਕੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹਦਾ ਟ੍ਰੇਲਰ ਪਹੁੰਚੇ, ਇਹਦੇ ਗਾਣੇ ਪਹੁੰਚਣੇ, ਫਿਲਮ ਦੀ ਅਵੇਅਰਨੈਸ ਪਹੁੰਚੇ। ਫਿਲਮ ਤੇ ਸਾਨੂੰ ਸਾਰੀ ਟੀਮ ਨੂੰ ਬਹੁਤ ਕੌਨਫੀਡੈਂਸ ਹੈ ਕਿ ਯਾਰ ਇਹ
ਕਿਹੜੀ ਕਿਹੜੀ ਜਗ੍ਹਾ ਤੇ ਸ਼ੂਟ ਹੋਈ ਹੈ?
ਮੈਮ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ? ਤੁਸੀਂ ਕਹਿ ਰਹੇ ਹੋ ਕਿ ਮੇਰੀ ਫਰਸਟ ਫਿਲਮ ਹੈ, ਤੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
बहुत अच्छा लग रहा है, बहुत ज्यादा अच्छा लग रहा है।
ਫਿਲਮ ਕਰਕੇ ਕਿੱਦਾਂ ਦਾ ਲੱਗ ਰਿਹਾ? ਕੁਝ ਆਪਣਾ ਦੱਸੋ।
नहीं, मेरे को बहुत ज्यादा अच्छा लग रहा है और टीम मेरी इतनी ज्यादा अच्छी है, जैसे हम बता रहे कि हम अभी से इतना कॉन्फिडेंस है, हमें तो सेट पे ही ऐसा हो गया था कि हाँ।
आपको लुधियाने में आके कैसा लग रहा है?
बहुत अच्छा। बहुत अच्छा लग रहा है, बहुत अच्छा।
ਮੈਡਮ, ਪੰਜਾਬੀ ਫਿਲਮ 'ਚ ਤੁਹਾਡੀ ਪਹਿਲੀ ਐਂਟਰੀ ਹੈ?
हाँ जी।
ਇਸ ਤੋਂ ਪਹਿਲੇ?
सिर्फ गाने करे, पंजाबी मूवी फर्स्ट है।
ਗਾਣੇ।
ਸਿਰਫ ਗਾਣੇ।
ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਇਸ ਫਿਲਮ?
बहुत ज्यादा अच्छा, हद से ज्यादा अच्छा, गानों से ज्यादा अच्छा।
ਨਹੀਂ, ਲੈਂਗੁਏਜ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਲੱਗਿਆ ਕਿ
हाँ, थोड़ा बहुत, पर ज्यादा नहीं, कर लिया मैनेज।
ਸਰ, ਤੁਸੀਂ ਪੰਜਾਬੀ ਫਿਲਮ ਦੀ ਇੰਡਸਟਰੀ ਦੀ ਸੱਚਾਈ ਦੀ ਗੱਲ ਕੀਤੀ ਹੈ ਕਿ ਮੋਸਟਲੀ ਪੰਜਾਬੀ ਸਿੰਗਰ ਹੀ ਫਿਲਮ 'ਚ ਹੀਰੋ ਹੁੰਦੇ ਨੇ। ਇਹ ਟ੍ਰੈਂਡ ਕਦੋਂ ਤੱਕ ਚੱਲ ਰਿਹਾ ਕਿ ਚੇਂਜ ਵੀ ਹੋਏਗਾ?
ਇਹ ਵੀ ਨਾ ਜੀ ਮੈਂ
ਮੈਂ ਵੀ ਤਾਂ ਹੈਗਾ।
ਨਹੀਂ ਨਹੀਂ, ਮੈਂ ਤੁਹਾਡੇ
ਹੀਰੋ ਦੀ ਸਾਈਡ ਹੀਰੋ ਵਿਸ਼ ਕਰਦੇ ਆ, ਤੁਸੀਂ ਹੀਰੋ ਹੋ।
ਸਾਈਡ ਨਹੀਂ ਹੈਗੇ।
ਨਹੀਂ, ਹੋਰ ਵੀ ਸਾਈਡ ਤੇ ਪਾਓ।
ਨਹੀਂ ਨਹੀਂ, ਤੁਹਾਡਾ ਨਾ ਮੈਂ ਉਹੀ ਗੱਲ ਹੈ ਨਾ, ਕੁਝ ਚੀਜ਼ਾਂ ਨਾ ਸਾਨੂੰ, ਕਿਉਂਕਿ ਸਾਨੂੰ ਕੁਝ ਚੀਜ਼ਾਂ ਪਤਾ ਹੁੰਦੀਆਂ ਤਾਂ ਸਾਨੂੰ ਲੱਗਦਾ ਯਾਰ ਐਵੇਂ ਹੀ ਹੈ। ਮਤਲਬ ਐਸਾ ਦੇਵ ਬਾਈ ਨੇ ਹਨਾ, ਉਹ ਨੌਨ ਐਕਟਰ ਨੇ, ਹੋਰ ਵੀ ਮੁੰਡੇ ਬਹੁਤ ਆ ਰਹੇ ਆ ਔਰ ਸਿੰਗਰ ਤੁਸੀਂ ਮੇਰੀ ਗੱਲ ਤਾਂ ਸੁਣੋ ਜੀ, ਤੁਸੀਂ ਮੇਰੀ ਪਹਿਲਾਂ ਮੈਨੂੰ ਜਵਾਬ ਤਾਂ ਦੇ।
ਪਰ ਸਰ, ਉਹ ਬੰਦੇ ਬਰਾਬਰ ਹੈ।
ਬੋਲੋ, ਬੋਲੋ ਜੀ, ਬੋਲੋ।
ਮਤਲਬ ਘੱਟੋ ਘੱਟ 50 ਸਿੰਗਰਾਂ ਨੇ ਫਿਲਮਾਂ ਕੀਤੀਆਂ ਹੋਣੀਆਂ ਹਨਾ, ਪਰ ਅੱਜ ਤੁਹਾਡੇ ਕੋਲ ਗਿਣ ਕੇ ਪੰਜ ਨਾਮ ਜਾਂ ਛੇ ਨਾਮ ਹੀ ਹੋਣਗੇ ਜਿਹੜੇ ਲਗਾਤਾਰ ਸਕਸੈਸਫੁਲ ਫਿਲਮਾਂ ਦੇ ਰਹੇ ਆ। ਸੋ ਸਾਨੂੰ ਸਿਰਫ ਲੱਗਦਾ ਹੈ। ਔਰ ਦੂਸਰੀ ਗੱਲ ਕਿ ਇਹਦੇ 'ਚ ਜੇ ਕੋਈ ਬੰਦਾ ਵਧੀਆ ਸਿੰਗਰ ਹੈ ਤੇ ਨਾਲ ਉਹ ਵਧੀਆ ਐਕਟਿੰਗ ਕਰ ਰਿਹਾ ਔਰ ਆਡੀਅੰਸ ਕਬੂਲ ਰਹੀ ਹੈ, ਤੇ ਇਹਦੇ 'ਚ ਕੁਝ ਗਲਤ ਇਹ ਕੁਐਸਚਨ ਬਣਦਾ ਹੀ ਨਹੀਂ। ਮਤਲਬ ਇਹਦੇ 'ਚ ਤਾਂ ਹਾਂ ਸਾਰਿਆਂ ਨੂੰ ਚਾਂਸ ਮਿਲ ਰਿਹਾ। ਮਤਲਬ ਮਾਹੀ ਸਿੰਗਰ ਨਹੀਂ ਗੀ, ਪ੍ਰਾਂਜਲ ਸਿੰਗਰ ਨਹੀਂ ਗੀ, ਸ਼ਰਨ ਸਿੰਗਰ ਨਹੀਂ ਗਾ।
ਪਰ ਐਜ਼ ਅ ਹੀਰੋ ਦੀ ਗੱਲ ਕਰ ਰਹੀ ਸਰ।
ਪਰ ਹੀਰੋ ਤੇ ਹੀਰੋਇਨ।
ਕੁਐਸਚਨ ਦੀ ਗੱਲ ਕਰ ਰਹੇ, ਕੁਐਸਚਨ ਕਿਉਂ ਨਹੀਂ ਬਣਦਾ ਜੀ?
ਹੁੰਦੇ ਆ ਸਰ।
पर सिंगर जो गाना सिंगर होते हैं।
ਲੇਡੀ ਲੇਡੀ ਸਿੰਗਰ ਉਹ ਕਿਉਂ ਨਹੀਂ ਆ ਰਹੇ?
ਤੁਸੀਂ ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਸੀਂ ਕੁੜੀਆਂ ਨੂੰ ਹੀਰੋ ਨਹੀਂ ਮੰਨਦੇ ਫਿਲਮਾਂ ਦਾ? ਇਹ ਤਾਂ ਬੜੀ ਪਾਰਸ਼ੈਲਿਟੀ ਹੈ।
ਲੇਡੀ ਸਿੰਗਰ ਕੋਈ ਵੀ ਇਸ ਤਰ੍ਹਾਂ ਆਈ
ਇਹ ਬਹੁਤ ਪਾਰਸ਼ੈਲਿਟੀ। ਮੇਰੇ ਲਈ ਕੁੜੀਆਂ ਵੀ ਹੀਰੋ ਨੇ, ਮੇਰੇ ਲਈ ਕੁੜੀਆਂ ਵੀ ਹੀਰੋ ਨੇ ਫਿਲਮ
क्यों, निमृत खैरा मैम है, निमृत खैरा मैम सिंगर है और वो आर्टिस्ट भी है। एंड अकेला कोई भी चीज अधूरी एक बंदा नहीं कंप्लीट करता। जैसे आप हो, है ना, आपका प्रोफेशन जो है, पर आपका फोन भी आपके साथ दे रहा है। एक चीज को बनाने के लिए हर बंदा साथ देता है। हम आर्टिस्ट हैं, हम सिंगर नहीं है, पर हमें पूरा करने के लिए कोई ना कोई टीम साथ देती है। एक सिंगर जो एज एन आर्टिस्ट काम करता है, उसको भी तो कोई जो साइड रोल होते हैं, जिनके आप जिनको साइड रोल कह रहे हो, पर वो बहुत बड़े पिलर्स होते हैं मूवी के, है ना? पब्लिक तो सिंगर को गाने में भी देख रही है, पर पब्लिक उनको लाइव भी देखना चाहती है मूवीज एंड ऑल में, तो वो हमारे मेन पिलर्स होते हैं और बिना पिलर के तो आप छत खड़ी कर ही नहीं सकते। तो हम वो छत है और वो हमारे पिलर्स, तो हम उनके बिना नहीं, वो हमारे लिए।
शाबाश।
Thank you, thank you ma'am.
Gurnam ਜੀ, ਗੁਰਨਾਮ ਜੀ, ਲਾਸਟ ਦੇ ਵਿੱਚ ਲੁਧਿਆਣਾ ਵਾਲਿਆਂ ਨੂੰ ਕੀ ਕਹੋਗੇ ਤੁਸੀਂ?
ਹਾਲਾਂਕਿ ਮੇਰੀ ਸਕਰੀਨ ਕਿੰਨੇ ਆ?
ਆਪਣੀ ਟੀਮ ਵੱਲੋਂ ਕੀ ਕਹੋਗੇ? ਇਹ ਫਿਲਮ ਲੈ ਕੇ ਆਏ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਯਾਰ, ਲੁਧਿਆਣਾ ਵਾਲਿਆਂ ਨਾਲ ਸਾਡਾ ਬਹੁਤ ਪਿਆਰ ਹੈ ਤੇ ਲੁਧਿਆਣਾ ਦੀ ਆਡੀਅੰਸ ਹਮੇਸ਼ਾ, ਮੈਂ ਬਹੁਤ ਬਲੈਸਡ ਹਾਂ ਕਿ ਗੁੱਡੀਆਂ ਪਟੋਲੇ ਲੁਧਿਆਣੇ ਦੇ ਵਿੱਚ ਬਹੁਤ ਵਧੀਆ ਬਿਜ਼ਨਸ ਕੀਤਾ, ਸੁਰਖੀ ਬਿੰਦੀ ਬਹੁਤ ਪਸੰਦ ਕੀਤੀ, ਲੇਖ ਫਿਲਮ ਮਨਵੀਰ ਬਾਈ ਨੇ ਡਾਇਰੈਕਟ ਕੀਤੀ ਸੀ, ਲੇਖ ਦਾ ਬਿਜ਼ਨਸ ਬਹੁਤ ਵਧੀਆ ਸੀ। ਸੋ ਲੁਧਿਆਣਾ ਸਾਡੇ ਲਈ ਬਹੁਤ ਖਾਸ ਸ਼ਹਿਰ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਲੁਧਿਆਣੇ ਵੱਲੋਂ ਸਾਨੂੰ ਇੱਕ ਵਾਰ ਫਿਰ ਭਰਪੂਰ ਪਿਆਰ ਮਿਲੇ।
ਤੁਸੀਂ ਕਿਹਾ ਜੀ ਲੁਧਿਆਣਾ ਸਾਡੇ ਲਈ ਖਾਸ ਹੈ, ਲੇਕਿਨ ਕਿਤੇ ਨਾ ਕਿਤੇ ਜਿਹੜੇ ਸਿਲਵਰ ਸਕਰੀਨ, ਸਿੰਗਲ ਸਕਰੀਨ ਆ ਜਿਹੜੀ, ਉਹ ਬੜੇ ਪਰੇਸ਼ਾਨ ਨੇ, ਉਹਨਾਂ ਦਾ ਬਿਜ਼ਨਸ ਨਹੀਂ ਚੱਲ ਰਹੇ ਔਰ ਕਿਤੇ ਨਾ ਕਿਤੇ ਥੀਏਟਰ ਨੇ ਜਿਹੜੇ ਬੰਦ ਦੀ ਕਗਾਰ ਤੇ ਆ, ਤੇ ਉਹ ਕਹਿੰਦੇ ਸਾਡੇ ਕੋਲੇ ਵਿਜ਼ਿਟ ਵੀ ਨਹੀਂ ਕਰਦੇ ਔਰ ਨਾ ਹੀ ਸਾਡੇ ਨਾਲ ਕੋਈ ਗੱਲਬਾਤ ਕਰਦੇ ਆ।
ਅੱਛਾ ਜੀ।
ਜੇਕਰ ਪ੍ਰਮੋਸ਼ਨ ਵੀ ਕਰਦੇ ਆ ਤੇ ਕਿਤੇ ਬਾਹਰ ਕਰਦੇ, ਤੇ ਉਹ ਕਹਿੰਦੇ ਸਾਡੇ ਵੱਲ ਧਿਆਨ ਦਿੱਤਾ ਜਾਵੇ ਕਿਉਂਕਿ ਉਸ ਉਸ ਸਿੰਗਲ ਸਕਰੀਨ ਦੇ ਨਾਲ
ਠੀਕ ਹੈ। ਇਹ ਤੁਹਾਡੇ ਨਾਲ ਮੇਰਾ ਵਾਅਦਾ ਹੈ, ਇਸ ਫਿਲਮ ਦੀ ਵਿਜ਼ਿਟ ਮੈਂ ਨੋਟ ਕਰ ਲਿਆ 100%। ਮੈਂ ਸਿੰਗਲ ਸਕਰੀਨ ਦੀ ਜਦੋਂ ਫਿਲਮ ਦੇ ਪ੍ਰੀਮੀਅਰਸ ਹੋਣਗੇ, ਮੈਂ 100% ਵਿਜ਼ਿਟ ਕਰਾਂਗਾ। ਇਹ ਪ੍ਰੋਮਿਸ ਹੈ ਮੇਰਾ। ਤੁਸੀਂ ਉਹਨਾਂ ਸਾਰਿਆਂ ਨੂੰ ਮੈਸੇਜ ਲਾ ਦਿਓ।
ਸਰ, ਤੁਹਾਡੇ Song ਕਿੰਨੇ ਆਂਦੇ?
ਮੈਂ ਹੀ ਗਾਏ ਆ ਜੀ ਸਾਰੇ। ਇੱਕ ਜੈਸਮਿਨ ਅਖਤਰ ਨੇ ਗਾਇਆ ਮੇਰੇ ਨਾਲ, ਕੋ ਆਰਟਿਸਟ ਨੇ, ਤੇ ਇੱਕ ਕੋ ਆਰਟਿਸਟ ਨੇ ਦੀਪਕ ਢਿੱਲੋਂ ਮੈਡਮ, ਉਹਨਾਂ ਨੇ ਨਾਲ ਗਾਇਆ।
ਸਾਰੇ ਗਾਏ।
ਕਰਮਜੀਤ ਭਾਜੀ ਨੇ ਵੀ ਗਾਇਆ ਥੋੜਾ ਜਿਹਾ।
ਕੋਈ Song ਦੇ ਦੋ ਬੋਲ।
ਉਹ ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ ਰੋਜ਼ ਹੀ ਰੰਗੀ ਏ ਸ਼ਰਾਬ ਵਰਗੀ, ਉਹ ਤੇਰਾ ਮੁਖੜਾ ਲਾਹੌਰ ਵਰਗਾ, ਸਾਡੀ ਟੌਹਰ ਆ ਪੰਜਾਬ ਵਰਗੀ। ਗੱਭਰੂ ਗੁਲਾਬ ਵਰਗਾ, ਤੂੰ ਰੋਜ਼ ਹੀ ਰੰਗੀ ਏ ਸ਼ਰਾਬ ਵਰਗੀ।
ਕੀ ਬਾਤ ਹੈ ਜੀ, ਗੱਭਰੂ ਗੁਲਾਬ।